ਅ, ਨੌਜਵਾਨ ਜਿਹੜੀ ਪੀੜ੍ਹੀ ਹੈ ਨਾ, ਉਹਦੇ 'ਚ ਬੜਾ ਜੋਸ਼ ਹੈ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਹੜੀ ਨੌਜਵਾਨ ਪੀੜ੍ਹੀ ਅੱਜ ਤੋਂ ਢਾਈ ਸਾਲ ਪਹਿਲਾਂ ਜਿਹਨੇ ਆਮ ਆਦਮੀ ਦਾ ਪੱਲਾ ਫੜਿਆ ਸੀਗਾ, ਲੇਕਿਨ ਉਧਰੋਂ ਨਿਰਾਸ਼ ਹੋ ਕੇ ਅੱਜ ਫੇਰ ਸ਼੍ਰੋਮਣੀ ਅਕਾਲੀ ਦਲ ਨਾਲ ਵਾਪਸ ਆ ਗਏ ਹੈ ਔਰ ਇਹ ਸ਼ੁਭ ਸੰਕੇਤ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਇੱਥੋਂ ਹੋਊਗੀ।
ਸਰ, Firozpur ਹਲਕੇ ਅਹ ਜਿਹੜੇ ਹਲਕੇ 'ਚ ਤੁਸੀਂ ਵਿਚਰ ਰਹੇ ਹੋ, ਲੋਕਾਂ 'ਚ ਕਿਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ?
ਵੇਖੋ, ਇੱਥੇ ਸਮੱਸਿਆ ਹੈ ਵੀ ਬਹੁਤ, ਕਿਉਂਕਿ ਪਿਛਲੇ ਸੱਤ ਸਾਢੇ ਸੱਤ ਸੌ ਤੋਂ congress ਦੀ, ਪੰਜ ਸਾਲ ਪਿਛਲੇ congress ਰਹੀ, ਢਾਈ ਸਾਲ ਆਮ ਆਦਮੀ ਨੂੰ ਹੋ ਗਏ। ਕੰਮ ਵੀ ਬੜੇ ਹੋਏ ਆ, ਪਰ ਕੰਮ ਹੋਏ ਆ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀਐਮ ਬਣੇ ਆ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਹੈ, ਲੇਕਿਨ ਉਸ ਤੋਂ ਬਾਅਦ ਕੋਈ ਵੀ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ। ਖਾਸ ਕਰਕੇ Firozpur ਸ਼ਹਿਰ ਦੇ ਵਿੱਚ ਜਿਹੜੀਆਂ ਪਿੰਡਾਂ 'ਚ ਸੜਕਾਂ ਨਾ, ਉਹਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਪਿਛਲੇ ਸੱਤ ਸਾਲ ਤੋਂ ਕੋਈ ਵੀ ਸੜਕ ਦੀ ਰਿਪੇਅਰ ਨਹੀਂ ਹੋਈ। ਸਭ ਤੋਂ ਨੌ ਹਲਕੇ ਮੈਂ ਪਾਰਲੀਮੈਂਟ ਦੇ ਘੁੰਮ ਕੇ ਆਇਆ, ਸਭ ਤੋਂ ਮਾੜਾ ਹਾਲ ਇਸ ਇਲਾਕੇ ਦੀਆਂ ਸੜਕਾਂ ਦਾ। ਔਰ ਮੈਂ ਜਨਤਾ ਨਾਲ ਵਾਅਦਾ ਕਰਦਾ, ਜੇ ਤੁਸੀਂ ਮੈਨੂੰ ਜਿੱਤ ਵਰਤ ਦਰਜ ਕਰਾਉਣੇ ਹੋ, ਇੱਥੇ ਮੈਂ ਪਹਿਲ ਦੇ ਆਧਾਰ ਤੇ ਸੜਕਾਂ ਦਾ ਕੰਮ ਕਰਾਉਂਗਾ। ਇੱਥੇ ਸਭ ਤੋਂ ਪਹਿਲਾਂ ਬਾਰਡਰ ਦੇ ਉੱਤੇ ਸਰਦਾਰ ਜੋਰਾ ਸਿੰਘ ਮਾਨ ਨੇ ਇੱਥੇ ਸੜਕ ਬਣਾਈ ਸੀ, ਦਸ ਕਿਲੋਮੀਟਰ ਲੰਮਾ ਦਾ ਲੰਮਾ ਟੋਟਾ ਜੀ, ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ। ਔਰ ਮੈਂ ਵੀ ਉਸੇ ਤਰ੍ਹਾਂ ਹੀ ਇਸ ਇਲਾਕੇ ਦੇ ਵਿੱਚ ਕੰਮ ਕਰੂੰਗਾ, ਡਿਵੈਲਪਮੈਂਟ ਕਰਾਂਗਾ।
ਤੇ ਸਰ, ਕਿੱਦਾਂ ਦੇ ਮੁੱਦੇ ਲੈ ਕੇ ਮੈਦਾਨ 'ਚ ਉਤਰੇ?
ਮੁੱਦੇ ਬਹੁਤ ਹੈ। ਜਿਹੜਾ ਸਾਡਾ ਏਰੀਆ ਹੈ, ਸਰਹੱਦੀ ਖੇਤਰ ਹੈ, ਸਮੱਸਿਆਵਾਂ ਬੜੀਆਂ ਨੇ। ਮੈਂ ਸਭ ਤੋਂ ਵੱਡਾ ਮੁੱਦਾ ਜਿਹੜਾ ਇੱਥੇ ਵੀ ਬਾਰਡਰ ਖੁਲ੍ਹਾਉਣ ਦਾ, ਮੈਂ ਸਪੀਚ ਵੀ ਬੋਲਿਆ ਸੀਗਾ ਕਿ ਬਾਰਡਰ ਹੁਸੈਨੀ ਵਾਲਾ ਬਾਰਡਰ ਖੁਲਾਵਾਂਗੇ, ਫਾਜ਼ਿਲਕਾ ਵਾਲਾ ਵੀ ਖੁਲਾਵਾਂਗੇ, ਇਹਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਬੁਲੰਦ ਕਰਾਂਗੇ। ਇਹ ਸਰਦਾਰ ਜੋਰਾ ਸਿੰਘ ਮਾਨ ਦਾ ਸੁਪਨਾ ਵੀ ਸੀ, ਉਹਨਾਂ ਨੇ ਉਸ ਸਮੇਂ ਆਵਾਜ਼ ਉਠਾਈ ਸੀ, ਲੇਕਿਨ ਉਸ ਉਸ ਸਮੇਂ ਕਾਰਗਲ ਦੀ ਜੰਗ ਜਾਂ ਕੋਈ ਹੋਰ ਹਾਲਾਤ ਬਣ ਗਏ ਸੀਗੇ ਕਿ ਇਹ ਉਦੋਂ ਪਾਕਿਸਤਾਨ ਦੇ ਇੰਡੀਆ ਦੇ ਜਿਹੜੇ ਸੀਗੇ ਸੰਬੰਧ ਸੀ, ਉਹ ਸੁਖਾਵੇਂ ਨਹੀਂ ਰਹੇ। ਇਹ ਉਦੋਂ ਰੁਕ ਗਿਆ ਸੀ ਕੰਮ, ਲੇਕਿਨ ਹੁਣ ਪ੍ਰਮਾਤਮਾ ਮਿਹਰ ਕਰੇ, ਮੁੱਦਾ ਉਠਾਵਾਂਗੇ, ਬਾਰਡਰ ਖੁਲਾਵਾਂਗੇ। ਜਿਹੜਾ ਵਪਾਰ ਆ ਨਾ, ਇੱਥੋਂ ਸਿੱਧਾ ਜਿਹੜਾ ਥਰਡ ਕੰਟਰੀ, ਅਰਬ ਕੰਟਰੀ ਦੇ ਨਾਲ ਇੱਥੋਂ ਚਲਾਵਾਂਗੇ, ਜਿਵੇਂ ਕਿ ਅਫਗਾਨਿਸਤਾਨ ਵਗੈਰਾ ਹੋ ਗਿਆ।
ਸਰ, ਜਿੱਤ ਦੇ ਨਾਲ ਸਭ ਤੋਂ ਵੱਡਾ ਜਿਹੜਾ ਇੱਥੇ ਪੀਜੀਆਈ ਦਾ ਮੁੱਦਾ ਸਰ, ਜਿੱਤ ਦੇ ਨਾਲ ਸਭ ਤੋਂ ਪਹਿਲਾਂ ਉਹ ਹੱਲ ਹੋਏਗਾ ਜੀ?
ਜਿਹੜਾ ਪੀਜੀਆਈ ਦਾ ਮੁੱਦਾ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਹੀ ਆਇਆ ਸੀਗਾ, ਬਾਦਲ ਸਾਹਿਬ ਇਹਨੂੰ ਲੈ ਕੇ ਆਏ ਸੀਗੇ, ਲੇਕਿਨ ਸਮੇਂ-ਸਮੇਂ ਇਹ ਸਿਆਸਤ ਦੀ ਭੇਟ ਭੇਟ ਚੜ੍ਹਦਾ ਰਿਹਾ। ਮੇਰਾ ਤੁਹਾਡੇ ਨਾਲ ਵਾਅਦਾ ਰਿਹਾ, ਇਹ ਪੀਜੀਆਈ ਤਾਂ ਸ਼ੁਰੂ ਕਰਾਉਣਾ ਹੀ ਕਰਾਉਣਾ ਹੈ। ਔਰ ਦੂਜਾ ਜ਼ਿਲ੍ਹਾ ਸਾਡਾ ਫਾਜ਼ਿਲਕਾ ਪੈਂਦਾ। ਮੈਂ ਪਰਸੋਂ ਫਾਜ਼ਿਲਕਾ ਗਿਆ ਸੀਗਾ, ਕੱਲ੍ਹ ਤੇ ਪਰਸੋਂ ਦੋ ਦਿਨ ਸੀ ਉੱਥੇ। ਮੈਂ ਵਾਅਦਾ ਕੀਤਾ ਜਨਤਾ ਨਾਲ ਪੀਜੀਆਈ ਨਾਲ ਦਾ ਹਸਪੀਟਲ, ਕਿਉਂਕਿ ਫਾਜ਼ਿਲਕਾ ਵਿੱਚ ਵੀ ਹਸਪੀਟਲਾਂ ਦੀ ਬਹੁਤ ਕਮੀ ਹੈ, ਉੱਥੇ ਇਸ ਨਾਲ ਦਾ ਬਰਾਬਰ ਦਾ ਹਸਪੀਟਲ ਵੀ ਉੱਥੇ ਲੈ ਕੇ ਆਵਾਂਗੇ ਤੇ ਮੈਂ ਜਨਤਾ ਨਾਲ ਵਾਅਦਾ ਕਰਦਾ।
ਆਵਾਮ ਨੂੰ ਕੀ ਅਪੀਲ ਕਰਦੇ ਹੋ?
ਆਵਾਮ ਨੂੰ ਅਪੀਲ ਹੈ, ਆਪਾਂ ਪਿੱਛੇ ਜੇ ਆਮ ਆਦਮੀ ਦਾ ਸਾਥ ਦੇ ਕੇ ਵੇਖ ਲਿਆ, ਕੁਝ ਹੋਇਆ ਨਹੀਂਗਾ, ਉਲਟਾ ਨੁਕਸਾਨ ਹੀ ਹੋਇਆ ਪੰਜਾਬ ਦਾ। ਵੈਸੇ ਵੀ ਜਿਹੜੀ ਜਨਤਾ ਹੈ ਬਾਪੂ ਬਾਦਲ ਨੂੰ ਯਾਦ ਕਰ ਰਹੀ ਹੈ, ਖਾਸ ਕਰਕੇ ਬਾਰਡਰ ਪੱਟੀ ਦੀ, ਔਰ ਇਸ ਲਈ ਬੇਨਤੀ ਕਰਦਾ ਕਿ ਤਗੜੇ ਹੋ ਕੇ ਅਕਾਲੀ ਦਲ ਦਾ ਸਾਥ ਦਿਓ, ਅਕਾਲੀ ਦਲ ਨੂੰ ਜਿਤਾਓ। ਜਿਹੜੇ ਰੁਕੇ ਪਏ ਕੰਮ ਆ, ਜਿਹੜੇ ਇੱਥੋਂ ਦੇ ਵਿਧਾਇਕ ਨੇ ਉਹਦਾ ਕੰਮ ਨਹੀਂ ਹੋ ਰਹੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਮੈਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੰਮ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।